ਕੋਟਲ ਗੁਰ ਸੇਵਿਆ ਅਹਨਸ ਸਾਜ ਸੁਭਾਏ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ ਸਤਨਾਮ ਵਾਹਿਗੁਰੂ ਜੀ ਸੋਰਠ ਮਹੱਲਾ ਪੰਜਵਾ ਗੋਰਪੁਰੈ ਤੀਤੀ ਪੂਰੀ ਪ੍ਰਭ 라ਵ ਰਹਿ ਆ ਭਾਰ ਪੂਰੀ ਗੋਰਪੁਰੈ ਤੀਤੀ ਪੂਰੀ ਪ੍ਰਭ 라ਵ ਰਹਿ ਆ ਭਾਰ ਪੂਰੀ ਕੇ ਮਕੋਸਲ ਭਾਇ ਈਸ਼ ਨਾਨਾ ਪਾਰ ਬ੍ਰਹਮ ਵਿਟਹੁ ਕੁਰਬਾਨਾ ਗੁਰ ਕੇ ਚਰਨ ਕਮਲ ਰਿਤ ਧਾਰੇ ਬਿਗਨ ਨਾਗ ਤਿਲਕਾ ਕੋਈ ਕਾਰਜ ਸਗਲ ਸਵਾਰੇ ਮਿਲ ਸਾਧੂ ਦਰਮਤ ਖੋਏ ਪਤ ਸਪੁਨੀਤ ਸਭ ਹੋਏ ਰਾਮਦਾਸ ਸਰੂ ਵਰਨਾਤੇ ਸਭ ਲਾਥੇ ਪਾਪ ਕਮਾਤੇ ਗਨ ਗੋਬਿੰਦ ਨਿਤ ਗਾਇਆ ਸਾਧ ਸੰਗ ਮਿਲ ਧਿਆਇ ਮਨ ਬਾਛਤ ਫਲ ਪਾਏ ਗੁਰਪੂਰਾ ਹਿਰਦੈ ਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੈ ਪਰਮਾਨੰਦਾ ਜਨ ਨਾਨਕ ਨਾਮਤਿ ਆਇਆ ਪ੍ਰਭ ਆਪਣਾ ਬਿਰਦ ਰਖਾਇਆ ਜਨ ਨਾਨਕ ਨਾਮ ਤੇ ਹਿਆ ਪ੍ਰਭ ਆਪਣਾ ਬਿਰਦ ਰਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ